ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਡਾਲਾ ਤੋਂ ਤੱਗੜ ਰੋਡ ਦੇ ਉੱਤੇ ਲਗਾਹ ਜਠੇਰੇ ਦਾ ਜਿਹੜਾ ਹੈ ਉਹ ਮੰਦਿਰ ਹੈ, ਉਹ ਹਰ ਸਾਲ ਤਰ੍ਹਾਂ ਇੱਥੇ ਐਤਕੀਂ ਵੀ ਬਹੁਤ ਹੀ ਸ਼ਰਧਾ ਸਤਿਕਾਰ ਦੇ ਨਾਲ ਇਹ ਮਨਾਇਆ ਗਿਆ, ਜਿਸ ਦੇ ਵਿੱਚ ਸਮੂਹ ਕਮੇਟੀ ਮੈਂਬਰ, ਸਮੂਹ ਸੰਗਤ, ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ, ਜਿਹਦੇ ਨਾਲ ਇਹ ਮੇਲਾ ਜਿਹੜਾ ਆ ਇਹ ਬਹੁਤ ਵਧੀਆ ਸਿਰੇ ਹੋ ਨਿਬੜਿਆ, ਜਿਸ ਦੇ ਵਿੱਚ NRI ਭਰਾਵਾਂ ਦੀ ਔਰ ਸਾਧ ਸੰਗਤ ਦੀ ਬਹੁਤ ਵੱਡਾ ਯੋਗਦਾਨ ਹੈ। ਔਰ ਇਹ ਮੇਲਾ 1998 ਤੋਂ ਲਗਾਤਾਰ ਹਰ ਸਾਲ ਨਿਰੋਲ ਧਾਰਮਿਕ ਜਿਹੜਾ ਆ ਉਹ ਹੁੰਦਾ ਆ। ਤੇ ਇਹਦੇ ਵਿੱਚ ਅਸੀਂ ਸਭ ਤੋਂ ਵੱਧ ਤੁਹਾਡਾ ਧੰਨਵਾਦ ਦੈਨਿਕ ਸਵੇਰਾ ਦਾ ਕਰਨਾ ਚਾਹੁੰਦੇ ਹਾਂ, ਜਿਹੜੇ ਹਰ ਸਾਲ ਆ ਕੇ ਇਹਦੀ ਕਵਰੇਜ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸੰਗਤ ਨੂੰ ਇਹ ਮੇਲੇ ਬਾਰੇ ਵਿੱਚ ਜਿਹੜੀ ਚਾਨਣਾ ਪਾਉਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਉਤਸ਼ਾਹ ਦੀ ਗੱਲ ਕਰੀਏ, ਵੱਧ ਤੋਂ ਵੱਧ ਦੇਖਣ ਨੂੰ ਮਿਲਦਾ, ਪਰ ਇਸ ਸਾਲ ਜੇ ਸੰਗਤਾਂ ਦੇ ਉਤਸ਼ਾਹ ਦੀ ਗੱਲ ਕਰਦੇ ਹਾਂ, ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਦਾ?
ਦੇਖੋ, ਇਸ ਵਾਰ ਜੋ ਹੈ ਹਾਲਾਤ ਪਿਛਲੇ ਵਾਲੇ ਨਾਲੋਂ ਵੱਖਰੇ ਸੀ। ਵੀਰਵਾਰ ਤੱਕ ਤਾਂ ਇਹ ਨਹੀਂ ਸੀ, ਸਰਟਨਟੀ ਨਹੀਂ ਸੀ ਕਿ ਇਹ ਮੇਲਾ ਜਿਹੜਾ ਮਨਾਇਆ ਜਾਵੇਗਾ ਕਿ ਨਹੀਂ ਮਨਾਇਆ ਜਾਵੇਗਾ। ਵੀਰਵਾਰ ਨੂੰ ਸੀਜ਼ ਫਾਇਰ ਦੀ ਖਬਰ ਆਉਣ ਦੇ ਨਾਲ ਅਸੀਂ ਜਿਹੜੀ ਹੈ ਇਹ ਮੇਲੇ ਦੀ ਜਿਹੜੀ ਹੈ 2 ਦਿਨ ਦੇ ਵਿੱਚ ਤਿਆਰੀ ਕੀਤੀ ਹੈ ਔਰ ਜਿੱਥੋਂ ਤੱਕ ਹੋ ਸਕਦਾ ਆ ਅਸੀਂ ਸੰਗਤ ਨੂੰ ਇਹਦੇ ਬਾਰੇ ਵਿੱਚ ਸੂਚਿਤ ਕਰਨ ਦੇ ਵਿੱਚ ਵੀ ਕਾਮਯਾਬ ਰਹੇ ਹਾਂ, ਪਰ ਫਿਰ ਵੀ ਇਹ ਜੋ ਹਾਲਾਤ ਪਿੱਛੇ ਸੀ ਉਹਦਾ ਅਸਰ ਤਾਂ ਇਹ ਮੇਲੇ ਵਿੱਚ ਦੇਖਣ ਨੂੰ ਮਿਲਿਆ।
ਠੀਕ ਹੈ। ਕਿਹੜੇ ਗੀਤਕਾਰਾਂ ਨੇ ਆਪਣੀ ਇੱਥੇ ਹਾਜ਼ਰੀ ਭਰੀ ਸੀ, ਕਲਾਕਾਰ?
ਇੱਕ ਸਭ ਤੋਂ ਪਹਿਲਾਂ ਮਿਸ਼ਨਰੀ ਕਲਾਕਾਰ ਜੱਸਾ ਨਕੋਦਰੀਆ ਸੀ ਔਰ ਦੂਜੀ ਪ੍ਰਿਆ ਬੰਗਾ ਜਿਹੜੀ ਹੈ ਮਿਸ਼ਨਰੀ ਗਾਇਕ, ਉਹਨਾਂ ਨੇ ਜਿਹੜੀ ਹੈ ਉਹ ਸਟੇਜ ਦੇ ਉੱਤੇ ਉਹਨੇ ਕਰਕੇ ਸੰਗਤ ਦਾ ਜਿਹੜਾ ਆ ਉਹ ਮਨੋਰੰਜਨ ਕੀਤਾ।
ਮੇਲੇ ਨੂੰ ਦੇਖਦੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਤੁਹਾਨੂੰ ਕੀ ਮੈਸੇਜ?
ਸਾਡਾ ਨੌਜਵਾਨ ਪੀੜ੍ਹੀ ਨੂੰ ਜਿਹੜਾ ਆ, ਜੋ ਸਾਡੇ ਬੜੇ ਵਡੇਰੇ ਬਜ਼ੁਰਗਾਂ ਨੇ ਸਾਨੂੰ ਸੰਦੇਸ਼ ਦਿੱਤਾ ਕਿ ਸਾਨੂੰ ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਾਨੂੰ ਮਾੜੇ ਅਨਸਰਾਂ ਦੇ ਨਾਲੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਪੜ੍ਹ ਲਿਖ ਕੇ ਜਿਹੜਾ ਆ ਉਹ ਸਮਾਜ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ। ਔਰ ਮੇਰਾ ਖਾਸ ਸੰਦੇਸ਼ ਹੈ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਠੀਕ ਹੈ। ਜਿੰਨੀ ਵੀ ਆਡੀਅੰਸ ਆਪਣੇ ਚੈਨਲ ਦੇ ਨਾਲ, ਮਾਧਿਅਮ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਵੀ ਤੁਹਾਡਾ ਕੀ ਕਹਿਣਾ?
ਅਸੀਂ ਉਹਨਾਂ ਨੂੰ ਇਹੀ ਸਾਰਾ ਸੰਦੇਸ਼ ਜਿਹੜਾ ਦਿੰਦੇ ਹਾਂ ਕਿ ਉਹ ਜੋ ਵੀ ਸੰਗਤ ਜਿਹੜੀ ਦੇਸ਼ ਵਿਦੇਸ਼ ਵਿੱਚ ਜਿੱਥੇ ਬੈਠੀ ਆ, ਅਸੀਂ ਉਹਨਾਂ ਨੂੰ ਆਪਣੇ ਵੱਲੋਂ, ਆਪਣੀ ਕਮੇਟੀ ਵੱਲੋਂ, ਸਾਰੀ ਸਾਧ ਸੰਗਤ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੇਲੇ ਦੀਆਂ ਵਧਾਈਆਂ ਦਿੰਦੇ ਹਾਂ। ਔਰ ਅਸੀਂ ਇਹ ਵੀ ਕਹਿੰਦੇ ਕਿ ਅੱਗੇ ਤੋਂ ਜੋ ਅਸੀਂ ਇੱਕ ਆਪਣੀ ਜਗ੍ਹਾ ਖਰੀਦਣ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਵਿੱਚ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸਹਿਯੋਗ ਜਿਹੜਾ ਆ ਉਹ NRI ਭਰਾ ਇਹਦੇ ਵਿੱਚ ਪਾਉਣ।
ਜੈਕਾਰਾ ਜਠੇਰਿਆਂ ਦਾ।
ਜੈ ਸੱਚੇ
ਦਰਬਾਰ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈਕਾਰਾ ਵੱਡੇ ਵਡੇਰਿਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਧੰਨਵਾਦ।
ਜਠੇਰੇ ਗੋਤ ਲਗਾਹ ਦੀ ਜੱਸੇ ਨਕੋਦਰ ਵੱਲੋਂ ਲੱਖ ਲੱਖ ਵਧਾਈ ਹੋਵੇ। ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਕੇ ਗਿਰਦੇ ਨੇ, ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਕੇ ਗਿਰਦੇ ਨੇ, ਉਹਨਾਂ ਰਾਹਾਂ ਚੋਂ ਹਟਾਉਂਦਾ ਉਹ ਰੋੜੇ। ਉਹ ਟੁੱਟੇ ਜੋੜੇ ਨਹੀਂ ਗੰਢਦਾ, ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਟੁੱਟੇ ਜੋੜੇ ਨਹੀਂ ਗੰਢਦਾ, ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਉਹ ਟੁੱਟੇ ਜੋੜੇ ਨਹੀਂ ਗੰਢਦਾ।
ਜੈ ਹੋ, ਜੈ ਹੋ, ਜੈ ਹੋ, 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 ਹੋ।
ਜੋ ਭੁੱਲ ਗਿਆ ਕਿ ਦੁਨੀਆ ਤੇ ਕੀ ਕਰਨਾ ਸੀ, ਕੀ ਕਰਦੇ ਨੇ।
ਦੁਨੀਆ ਤੇ ਕੀ ਕਰਨਾ ਸੀ, ਕੀ ਕਰਦੇ ਨੇ।
ਬਸ ਮੋਹ ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਪਏ ਭਰਦੇ ਨੇ।
ਮਾਇਆ ਦੇ ਜਾਲਾਂ ਵਿੱਚ ਪਾਪਾਂ ਦੇ ਘੜੇ ਭਰਦੇ ਨੇ।
ਉਹਨਾਂ ਨੂੰ ਰੱਬ ਦੇ ਨਾਮ ਨਾਲ ਜੋੜੇ, ਟੁੱਟੇ ਜੋੜੇ ਨਹੀਂ ਗੰਢਦਾ, ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਟੁੱਟੇ ਜੋੜੇ ਨਹੀਂ ਗੰਢਦਾ, ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਟੁੱਟੇ ਜੋੜੇ ਨਹੀਂ ਗੰਢਦਾ।
ਓ ਖੋਖੇ ਵਾਲੀ ਹਸਤੀ ਓਏ, ਧਰਤੀ ਤੇ ਨੂਰ ਕੋਈ ਆਇਆ ਏ।
ਖੋਖੇ ਵਾਲੇ ਸੱਤੀ ਓਏ, ਧਰਤੀ ਦਾ ਨੂਰ ਕੋਈ ਆਇਆ ਏ।
ਨਫ਼ਰਤ ਦਾ ਅਮਰ ਤੈਨੂੰ ਤੇ ਸ਼ਰਮਾਂ ਤੈਨੂੰ ਚਿੱਟੀ ਪੱਗ ਵਾਲਿਆ, ਵੇ ਲੱਜਾਂ ਤੈਨੂੰ ਤੇ ਸ਼ਰਮਾਂ ਮੈਨੂੰ ਚਿੱਟੀ ਪੱਗ ਵਾਲਿਆ, ਓ ਲੱਜਾਂ ਤੈਨੂੰ ਤੇ ਸ਼ਰਮਾਂ ਮੈਨੂੰ।
ਰਹਿੰਦੀਆਂ ਨੇ, ਤਾਈਓਂ ਰਹਿੰਦੀਆਂ ਨੇ ਪਲ ਪਲ ਲੋੜਾਂ, ਉਹ ਤਾਂ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਗੁਰਾਂ ਤੇ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ। ਉਹ ਜਿਨ੍ਹਾਂ ਰੱਖੀਆਂ ਗੁਰਾਂ ਤੇ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਗੁਰਾਂ ਤੇ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ। ਬਾਬਾ ਸਾਹਿਬ ਜੀ ਤੇਰੀ ਸੋਚ ਤੇ। ਜਦੋਂ ਨਾ ਵਿਆਹ ਹੁੰਦਾ, ਘੋੜੀਆਂ ਸਿੱਠਣੀਆਂ ਇੱਕ ਦੂਜੇ ਦੇ ਮੋਹਰੇ ਹੋ ਹੋ ਕੇ ਗਾਉਂਦੀਆਂ, ਭੈਣੇ ਆਹ ਗਾ, ਦੂਜੀ ਗਾ, ਤੀਜੀ ਗਾ। ਅੱਜ ਗੁਰੂ ਦਾ ਜਸ ਗਾਉਣ ਦਾ ਮੌਕਾ ਆ, ਮੂੰਹ ਲੁਕੋਈ ਜਾਂਦੀਆਂ ਆ। ਅਸੀਂ ਬੜੀ ਉੱਚੀ ਉੱਚੀ ਕਹੀਦਾ ਕਿ ਬਾਬਾ ਸਾਹਿਬ ਜੀ ਤੇਰੀ ਸੋਚ ਤੇ ਪਹਿਰਾ ਦੇਵਾਂਗੇ। ਪਰ ਮੇਰੇ ਸਮਾਜ ਦਿਓ ਭੈਣੋ, ਮੇਰੇ ਸਮਾਜ ਦਿਓ ਵੀਰੋ, ਜਿਸ ਦਿਨ ਪਹਿਰਾ ਦੇਣ ਦੀ ਵਾਰੀ ਆਉਂਦੀ ਆ, ਉਹ ਕਿਹੜੀ ਖੁੱਡ 'ਚ ਲੁਕ ਜਾਂਦੇ ਆ? ਕਹਿੰਦਾ ਵੇਚ ਕੇ ਜ਼ਮੀਰ ਲੈ ਕੇ ਸੋਫੀਆ ਜਾਂ ਹੀਰ। 100 ਰੁਪਏ ਦੀ ਇੱਕ ਸ਼ਰਾਬ ਦੀ ਬੋਤਲ ਆਉਂਦੀ ਆ, ਜਿਹਦਾ ਨਾਮ ਸੋਫੀਆ ਆ। ਬੰਦਿਆਂ ਨੂੰ ਉਹ ਮਿਲ ਜਾਂਦੀ, ਬੀਬੀਆਂ ਨੂੰ ਤਾਂ ਕਹਿੰਦੇ ਸੂਟ ਵੀ ਨਹੀਂ ਮਿਲਦਾ। ਠੀਕ ਕਿਹਾ ਨਾ ਮੈਂ? ਸੂਟ ਵੀ ਨਹੀਂ ਮਿਲਦਾ ਕਹਿ ਦਿੰਦੀਆਂ। ਕਹਿੰਦਾ ਵੇਚ ਕੇ ਜ਼ਮੀਰ ਲੈ ਕੇ ਸੋਫੀਆ ਜਾਂ ਹੀਰ, ਉਦੋਂ ਗਲੀਆਂ ਦੇ ਵਿੱਚ ਅਸੀਂ ਲਿਟ ਜਾਂਦੇ ਆਂ, ਜਦੋਂ ਗੱਲ ਆਉਂਦੀ ਸਾਡੇ ਹੱਕ ਲੈਣ ਦੀ, ਦੋ ਦਾਰੂ ਦੀਆਂ ਬੋਤਲਾਂ ਤੇ
ਵਿਕ ਜਾਂਦੇ ਆ।
ਜਦੋਂ ਗੱਲ ਆਉਂਦੀ ਸਾਡੇ ਹੱਕ ਲੈਣ ਦੀ, ਦੋ ਦਾਰੂ ਦੀਆਂ ਬੋਤਲਾਂ ਤੇ ਵਿਕਣ ਲਈ ਨਹੀਂ ਕਿਹਾ ਸੀ ਬਾਬਾ ਸਾਹਿਬ ਜੀ ਨੇ ਕਿ ਸਾਡੀਆਂ ਚੜ੍ਹਾਈਆਂ ਭੀਮਾ
ਵਿਕ ਜਾਂਦੇ ਆ। ਤੇਰੇ ਕਰਕੇ।
ਕਿਉਂਕਿ ਅੱਜ ਅਸੀਂ ਚੰਗੇ ਆਂ, ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਸਾਡਾ ਸੁਪਨਾ ਨਾ ਕੋਈ ਵੀ ਸਾਕਾਰ ਹੋਣਾ ਸੀ, ਬਾਬਾ ਸਾਹਿਬ ਨਾ ਜੇ ਹੁੰਦੇ, ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਬਾਬਾ ਸਾਹਿਬ ਨਾ ਜੇ ਹੁੰਦੇ।
ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਮੇਰੀ ਮਾਂ ਦੀ ਅਰਥੀ ਅੱਜ ਤਾਈਂ ਮੇਰੇ ਨੈਣਾਂ ਦੇ ਵਿੱਚ ਘੁੰਮਦੀ ਏ। ਮਾਂ ਵਾਂਗਰ ਮਾਂ ਦੇ ਜਾਣ ਪਿੱਛੋਂ ਕੌਣ ਫੜ ਫੜ ਮੱਥਾ ਚੁੰਮਦੀ ਏ। ਮੇਰੀ ਮਾਂ ਦੀ ਅਰਥੀ ਅੱਜ ਤਾਈਂ ਮੇਰੇ ਨੈਣਾਂ ਦੇ ਵਿੱਚ ਘੁੰਮਦੀ ਏ। ਮਾਂ ਵਾਂਗਰ ਮਾਂ ਦੇ ਜਾਣ ਪਿੱਛੋਂ ਕੌਣ ਫੜ ਫੜ ਮੱਥਾ ਚੁੰਮਦੀ ਏ। ਜੇ ਮਾਂ ਹੋਵੇ ਸਿਰ ਉੱਤੇ, ਜੇ ਮਾਂ ਹੋਵੇ ਸਿਰ ਉੱਤੇ, ਦੂਰ ਬਲਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਕਿਉਂਕਿ ਪ੍ਰਬੰਧਕ ਕਮੇਟੀ ਵੱਲੋਂ ਇਸ਼ਾਰਾ ਹੋ ਗਿਆ ਕਿ ਇੱਥੇ ਸਮਾਪਤੀ ਕੀਤੀ ਜਾਵੇ, ਕਿਉਂਕਿ ਬਹੁਤ ਸਾਰਾ ਉਹਨਾਂ ਨੇ ਹਿਸਾਬ ਕਿਤਾਬ ਕਰਨੇ ਹੁੰਦੇ ਆ। ਚਲੋ, ਬਹੁਤ ਬਹੁਤ ਮੇਲੇ ਦੀਆਂ ਵਧਾਈਆਂ, ਲੱਖ ਲੱਖ ਵਧਾਈਆਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਮੁੱਚੀ ਨੌਜਵਾਨ ਸਭਾ ਨੂੰ। ਸੋ ਕਿਰਪਾ ਕਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ। ਬਹੁਤ ਜਨਮ ਬਿਸਰੇ ਥੇ ਮਾਧੋ।